ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਬਹੁਤ ਹੀ ਸਵਾਗਤ ਹੈ। ਸੋ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜੀ ਪੰਜਾਬ ਪੁਲਿਸ ਕਾਂਸਟੇਬਲ 2023 ਦੀ ਭਰਤੀ ਸੀ, ਕੁਛ ਕੁ ਬੱਚਿਆਂ ਨੂੰ ਜਿਹੜੀ ਜੁਆਇਨਿੰਗ ਉਹ ਮਿਲ ਗਈ ਸੀ ਅਤੇ ਜਿਹੜੇ ਬੱਚੇ ਰਹਿ ਗਏ ਸੀ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਇਲੈਕਸ਼ਨ ਸੀਗਾ, ਠੀਕ ਹੈ ਜੀ, ਉਹਨਾਂ ਬੱਚਿਆਂ ਨੂੰ ਜਿਹੜੀ ਜੁਆਇਨਿੰਗ ਹੈ ਉਹ ਨਹੀਂ ਮਿਲੀ ਸੀ। ਸੋ ਅੱਜ ਦੀ ਜਿਹੜੀ ਜਾਣਕਾਰੀ ਇਹਦੇ ਰਿਲੇਟਡ ਹੀ ਹੈਗੀ ਕਿ ਤੁਹਾਡੀ ਜਿਹੜੀ ਜੁਆਇਨਿੰਗ ਹੈ ਉਹ ਕਦੋਂ ਹੋ ਰਹੀ ਹੈਗੀ, ਇਹਦੇ ਰਿਲੇਟਡ ਜਿਹੜੀ ਇੱਕ ਇਨਫੋਰਮੇਸ਼ਨ ਆ ਰਹੀ ਹੈਗੀ। ਸੋ ਸੁਣਨ ਦੇ ਵਿੱਚ ਆ ਰਿਹਾ ਹੈਗਾ, ਜਿਹੜੀ ਇੱਕ ਰਿਕਾਰਡਿੰਗ ਹੈਗੀ ਉਹ ਵਾਇਰਲ ਹੋ ਰਹੀ ਹੈ ਕਿ ਜਿਹੜੇ ਬੱਚਿਆਂ ਦੀ ਜੁਆਇਨਿੰਗ ਅਜੇ ਨਹੀਂ ਹੋਈ ਸੀ, ਉਹਨਾਂ ਬੱਚਿਆਂ ਨੂੰ ਕੀ ਹੈ ਬੁਲਾ ਰਹੇ ਹੈਗੇ। ਜਿੱਦਾਂ ਕਿ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਜਿਹੜੀ ਇੱਕ ਰਿਕਾਰਡਿੰਗ ਹੈਗੀ ਉਹ ਆਈ ਹੈਗੀ ਵੀ ਜਿਹੜੇ ਬੱਚਿਆਂ ਦੀ ਜੁਆਇਨਿੰਗ ਹਜੇ ਤੱਕ ਨਹੀਂ ਹੋਈ ਸੀਗੀ, ਠੀਕ ਹੈ ਜੀ, ਵੀ ਉਹ ਬੱਚੇ ਕੀ ਹੈ ਕੱਲ੍ਹ ਨੂੰ ਹੀ ਆਪਣਾ ਜਿਹੜਾ ਸਮਾਨ ਆ, ਬੋਰੀਆ ਬਿਸਤਰਾ ਸਾਰਾ ਕੁਛ ਆਪਣਾ ਜਿਹੜਾ ਸਮਾਨ ਹੈ ਉਹ ਜ਼ਰੂਰੀ ਸਮਾਨ ਨਾਲ ਲੈ ਕੇ ਆਉਣਾ ਤੁਸੀਂ ਨੇ। ਜੇਕਰ ਇਹਦੇ ਵਿੱਚ ਕੋਈ ਸੱਚਾਈ ਹੈ ਕਿ ਉਹਨਾਂ ਬੱਚਿਆਂ ਨੂੰ ਬੁਲਾ ਲਿਆ ਜਾ ਰਿਹਾ, ਤਾਂ ਇਸ ਹਿਸਾਬ ਨਾਲ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਵੀ ਕੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੈ ਦੇਖਣ ਨੂੰ ਮਿਲੇਗਾ ਵੀ ਉਹਨਾਂ ਬੱਚਿਆਂ ਨੂੰ ਵੀ ਜਿਹੜਾ ਕੀ ਹੈ ਬੁਲਾ ਲਿਆ ਜਾਵੇਗਾ ਇਸ ਹਫ਼ਤੇ ਦੇ ਵਿੱਚ ਵਿੱਚ। ਸੋ ਜੇਕਰ ਕਿਸੇ ਬੱਚੇ ਨੂੰ ਕੋਈ ਕਾਲ ਆਈ ਹੈ ਜਾਂ ਮੈਸੇਜ ਆਇਆ ਤਾਂ ਜ਼ਰੂਰ ਉਹ ਕਮੈਂਟਾਂ ਦੇ ਵਿੱਚ ਦੱਸੇ ਵੀ ਸਾਨੂੰ ਬੁਲਾਇਆ ਗਿਆ ਜਾਂ ਨਹੀਂ। ਜੇਕਰ ਕਿਸੇ ਬੱਚੇ ਨੂੰ ਲੁਧਿਆਣਾ ਡਿਸਟ੍ਰਿਕਟ ਮਿਲਿਆ ਤਾਂ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੇ ਵੀ ਤੁਹਾਨੂੰ ਜਿਹੜਾ ਬੁਲਾਇਆ ਗਿਆ ਜਾਂ ਨਹੀਂ। ਬਾਕੀ ਜਿਹੜੇ ਬੱਚਿਆਂ ਨੂੰ ਹੁਣ ਤੱਕ ਜੁਆਇਨਿੰਗ ਮਿਲ ਚੁੱਕੀ ਹੈ, ਉਹਨਾਂ ਬੱਚਿਆਂ ਨਾਲ ਕੀ ਹੈ ਜਿਹੜਾ ਸਾਡਾ ਰਾਬਤਾ ਕਾਇਮ ਹੋਇਆ ਸੀ, ਮੈਂ ਗੱਲ ਕੀਤੀ ਸੀ, ਉਹਨਾਂ ਬੱਚਿਆਂ ਦਾ ਕਹਿਣਾ ਕਿ ਜਿਨ੍ਹਾਂ ਬੱਚਿਆਂ ਨੂੰ ਜੁਆਇਨਿੰਗ ਨਹੀਂ ਮਿਲੀ ਸੀ, ਜਿੱਥੇ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ, ਉਹਨਾਂ ਬੱਚਿਆਂ ਨੂੰ ਕੀ ਹੈਗਾ ਜਿਹੜਾ ਬੁਲਾ ਲਿਆ ਗਿਆ ਹੈਗਾ। ਇਹ ਉਹਨਾਂ ਬੱਚਿਆਂ ਦਾ ਕਹਿਣਾ ਜਿਨ੍ਹਾਂ ਦੀ ਜੁਆਇਨਿੰਗ ਹੋ ਚੁੱਕੀ ਹੈ। ਸੋ ਬਾਕੀ ਜੇਕਰ ਕੋਈ ਬੱਚਾ ਇਹ ਵੀਡੀਓ ਦੇਖ ਰਿਹਾ ਹੈਗਾ ਜਿਹਨੂੰ ਹਜੇ ਤੱਕ ਜੁਆਇਨਿੰਗ ਨਹੀਂ ਮਿਲੀ, ਠੀਕ ਹੈ, ਤਾਂ ਉਹ ਜ਼ਰੂਰ ਕਮੈਂਟ ਦੇ ਵਿੱਚ ਦੱਸੇ ਵੀ ਉਹਨਾਂ ਨੂੰ ਕੋਈ ਕਾਲ ਵਗੈਰਾ ਜੋ ਆਈ ਹੈ ਜਾਂ ਨਹੀਂ। ਜੇਕਰ ਨਹੀਂ ਆਈ ਤਾਂ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ 5 ਤੋਂ 7 ਦਿਨਾਂ ਦੇ ਵਿੱਚ, ਠੀਕ ਹੈ ਜੀ, ਤੁਹਾਨੂੰ ਕੀ ਹੈਗਾ ਹੋ ਸਕਦਾ 1-2 ਦਿਨਾਂ ਦੇ ਵਿੱਚ ਹੀ ਤੁਹਾਨੂੰ ਮੈਸੇਜ ਜਾਂ ਕਾਲ ਵਗੈਰਾ ਆ ਜੇ ਕਿ ਆਪਣਾ ਜਿਹੜਾ ਸਮਾਨ ਹੈ ਤੁਸੀਂ ਲੈ ਕੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਕੀ ਹੈ ਪਹੁੰਚ ਜਾਵੋ। ਸੋ ਜੇਕਰ ਤੁਹਾਡੇ ਵੀ ਟੱਚ ਦੇ ਵਿੱਚ ਕੋਈ ਬੱਚਾ ਹੈਗਾ ਗਾ, ਹਾਂ ਠੀਕ ਹੈ ਜੀ, ਜਿੱਥੇ ਇਲੈਕਸ਼ਨ ਸੀਗੇ ਅਤੇ ਉਹਨਾਂ ਨੂੰ ਲੁਧਿਆਣਾ ਡਿਸਟ੍ਰਿਕਟ ਅਲਾਟ ਹੋਇਆ, ਤਾਂ ਜ਼ਰੂਰ ਆਪਣੇ ਕੰਟੈਕਟ ਦੇ ਵਿੱਚ ਤੁਸੀਂ ਬੱਚਿਆਂ ਤੋਂ ਕੀ ਹੈ ਪਤਾ ਕਰੋ ਵੀ ਸੱਚਮੁੱਚ ਕੀ ਹੈ ਉਹਨਾਂ ਨੂੰ ਬੱਚਿਆਂ ਨੂੰ ਬੁਲਾਇਆ ਗਿਆ ਜਾਂ ਨਹੀਂ। ਜੇਕਰ ਕੋਈ ਬੱਚਾ ਇਹ ਵੀਡੀਓ ਦੇਖਦਾ ਪਿਆ ਅਤੇ ਉਹਨੂੰ ਕੀ ਹੈਗਾ ਉਹਨਾਂ ਦੇ ਜਿਹੜੇ ਜੁਆਇਨਿੰਗ ਉਹ ਨਹੀਂ ਹੋਈ ਅਜੇ ਤੱਕ, ਇਲੈਕਸ਼ਨ ਸੀ ਉੱਥੇ, ਠੀਕ ਹੈ, ਉਹਨਾਂ ਨੂੰ ਕੋਈ ਕਾਲ ਵਗੈਰਾ ਜਾਂ ਮੈਸੇਜ ਆਇਆ ਤਾਂ ਜ਼ਰੂਰ ਉਹ ਕਮੈਂਟ ਕਰਕੇ ਦੱਸੇ, ਤਾਂ ਕਿ ਸਾਰੇ ਬੱਚਿਆਂ ਨੂੰ ਜਿਹੜੇ ਰਹਿੰਦੇ ਜ਼ਿਲ੍ਹੇ ਹੈਗੇ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਅਜੇ ਤੱਕ ਕੋਈ ਮੈਸੇਜ ਵਗੈਰਾ ਨਹੀਂ ਆਇਆ ਉਹਨਾਂ ਦੀ ਜੁਆਇਨਿੰਗ ਨੂੰ ਲੈ ਕੇ, ਤਾਂ ਕਿ ਉਹਨਾਂ ਬੱਚਿਆਂ ਨੂੰ ਵੀ ਕੀ ਹੈਗਾ ਪਤਾ ਲੱਗ ਸਕੇ, ਸਾਰੇ ਬੱਚਿਆਂ ਨੂੰ ਕੀ ਹੈ ਹੌਸਲਾ ਹੋ ਸਕੇ ਵੀ ਸਾਡੀ ਵੀ ਜਿਹੜੀ ਜੁਆਇਨਿੰਗ ਆ ਉਹ ਹੋ ਰਹੀ ਹੈਗੀ। ਕਿਉਂਕਿ ਜਿਹੜੇ ਬੱਚੇ ਪੁਲਿਸ ਲਾਈਨ ਦੇ ਵਿੱਚ ਆ ਚੁੱਕੇ ਉਹਨਾਂ ਦੀ ਜਿਹੜੀ ਬੈਲਟ ਨੰਬਰ ਵਗੈਰਾ ਬੱਚਿਆਂ ਨੂੰ ਮਿਲ ਚੁੱਕਿਆ ਹੈਗਾ, ਠੀਕ ਹੈ ਜੀ, ਆਇਡੈਂਟੀ ਕਾਰਡ ਆ ਜਿਹੜੇ ਉਹ ਵੀ ਵਿੱਚ ਬੱਚਿਆਂ ਦੇ ਬਣ ਚੁੱਕੇ, ਤਾਂ ਕਿ ਨਾਲ ਜਿਹੜੇ ਬੱਚੇ ਰਹਿ ਗਏ ਉਹ ਵੀ ਠੀਕ ਹੈ ਪੁਲਿਸ ਲਾਈਨਾਂ ਦੇ ਵਿੱਚ ਆ ਕੇ ਆਪਣਾ ਜਿਹੜੀ ਕਾਰਵਾਈ ਹੈਗੀ ਉਹ ਉਹਨਾਂ ਦੀ ਵੀ ਜਿਹੜੀ ਕਾਰਵਾਈ ਉਹ ਸ਼ੁਰੂ ਹੋ ਸਕੇ, ਉਹਨਾਂ ਨੂੰ ਵੀ ਬੈਲਟ ਨੰਬਰ ਵਗੈਰਾ ਮਿਲ ਸਕਣ, ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਵੀ ਖੁੱਲ੍ਹ ਸਕਣ।
ਸੋ ਜਿੰਨਾ ਕੁ ਮੈਂ ਪਤਾ ਕੀਤਾ, ਮੇਰੇ ਹਿਸਾਬ ਨਾਲ ਕੀ ਹੈ ਜਿਹੜੀ ਬੱਚਿਆਂ ਨੂੰ ਕੀ ਹੈ ਬੁਲਾਇਆ ਜਾ ਰਿਹਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਨੂੰ ਨਹੀਂ ਬੁਲਾਇਆ ਗਿਆ ਹਜੇ ਤੱਕ, ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਨਾ ਕੋਈ ਜਿਹੜੀ ਇਨਫੋਰਮੇਸ਼ਨ ਉਹ ਜ਼ਰੂਰ ਆਵੇਗੀ, ਤੁਹਾਨੂੰ ਵੀ ਜਿਹੜਾ ਕੀ ਹੈ ਬੁਲਾਇਆ ਜਾ ਸਕਦਾ ਹੈਗਾ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਇੱਦਾਂ ਹੀ ਸਾਡੇ ਚੈਨਲ ਦੇ ਨਾਲ ਹਮੇਸ਼ਾ ਲਈ ਜੁੜੇ ਰਹੋ ਅਤੇ ਅਸੀਂ ਤੁਹਾਡੇ ਲਈ ਇੱਦਾਂ ਦੀਆਂ ਇਨਫੋਰਮੇਟਿਵ ਜਿਹੜੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਸੋ ਬਹੁਤ ਜਲਦੀ ਹੀ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।